ਸਰਕਾਰਾਂ ਨੂੰ ਵੀ ਜਗਾਇਆ ਜਾਏਗਾ। ਅੱਖਾਂ ਖੋਲੋ, ਨੀਂਦ ਤੋਂ ਜਾਗੋ, ਕੁਝ ਕਰੋ, ਕੋਈ ਅੱਛੇ ਲਾਅ ਬਣਾਓ, ਰੇਪਿਸਟ ਲਈ ਕੋਈ ਅੱਛੇ ਲਾਅ ਬਣਾਓ ਤਾਂ ਕਿ ਉਹ ਸਿੱਧਾ ਫਾਂਸੀ ਤੇ ਜਾਣ।
ਮਾਪੇ ਜਿਹੜੇ ਪਿੱਛੇ ਹਟ ਗਏ ਹੋਣਗੇ ਕਿ ਹਸਪੀਟਲ ਵੀ ਜਿਹੜੇ ਕੁੜੀਆਂ ਲਈ ਸੇਫ ਨਹੀਂ ਹੈਗੇ।
Of course, that's what I said. ਸਾਡਾ ਦੇਸ਼ ਡਿਜ਼ਰਵ ਨਹੀਂ ਕਰਦਾ। We do not deserve. ਪਹਿਲਾਂ ਤਾਂ we do not deserve daughters. ਅਸੀਂ ਧੀਆਂ ਹੀ ਡਿਜ਼ਰਵ ਨਹੀਂ ਕਰਦੇ ਹੈਗੇ।
ਜੇ ਸਾਡੀਆਂ ਮੰਗਾਂ ਪੂਰੀਆਂ ਨਾ ਹੋਈਆਂ, ਜੇ ਐਦਾਂ ਦੀਆਂ ਕੁਝ ਘਟਨਾਵਾਂ ਵਾਪਰਦੀਆਂ ਰਹੀਆਂ, ਤੇ ਸ਼ਾਇਦ ਸਾਨੂੰ ਬੜੇ ਕਠੋਰ ਕਦਮ ਚੱਕਣੇ ਪੈਣ। ਸ਼ਾਇਦ ਸਾਨੂੰ ਐਮਰਜੈਂਸੀ ਸਰਵਿਸਿਜ਼ ਵੀ ਬੰਦ ਕਰਨੀਆਂ ਪੈਣ ਤੇ ਮਰੀਜ਼ਾਂ ਦਾ ਕੀ ਬਣੂਗਾ ਫਿਰ? ਉਹਦੀ ਜ਼ਿੰਮੇਵਾਰੀ ਸਾਡੀ ਨਹੀਂ, ਉਹ ਸਰਕਾਰਾਂ ਦੀ ਹੋਊਗੀ। ਕਿ ਸਾਰੇ ਭਾਰਤ ਦੇ ਵਿੱਚ ਅੱਜ ਦੇ ਦਿਨ 24 ਘੰਟੇ ਲਈ ਓਪੀਡੀਆਂ ਤੇ ਨਾਨ ਐਸੈਂਸ਼ੀਅਲ ਸਰਵਿਸਿਜ਼ ਜਿਹੜੀਆਂ ਨੇ ਉਹ ਬੰਦ ਕੀਤੀਆਂ ਜਾਣਗੀਆਂ ਔਰ ਹਰ ਥਾਂ ਤੇ, ਹਰ ਸ਼ਹਿਰ, ਹਰ ਗਲੀ ਦੇ ਵਿੱਚ ਡਾਕਟਰਾਂ ਦਾ ਪ੍ਰੋਟੈਸਟ ਹੋਏਗਾ। ਬਹੁਤ ਹੀ ਮੰਦਭਾਗੀ ਘਟਨਾ ਜਿਹੜੀ ਕਲਕੱਤਾ 'ਚ ਹੋਈ, ਇੱਕ ਵੱਡੇ ਹਸਪਤਾਲ 'ਚ, ਆਰਜੀ ਕਾਰ ਹਸਪਤਾਲ 'ਚ ਇੱਕ lady doctor on duty gang rape ਕੀਤੀ ਜਾਂਦੀ ਹੈ, ਉਹਦਾ ਬਰੂਟਲ ਮਰਡਰ ਕੀਤਾ ਜਾਂਦਾ ਹੈ।
ਫਿਰ ਉਹ ਵਿਚਾਰੀਆਂ ਕੁਝ ਪੜ੍ਹ ਲਿਖ ਕੇ ਬਣ ਵੀ ਜਾਣ, ਉਹ ਕਿੱਥੇ ਜਾਣਗੀਆਂ? Where are they safe? So stop having daughters. This country does not deserve daughters.
78 ਸਾਲ ਆਜ਼ਾਦੀ ਨੂੰ, ਲੇਕਿਨ ਆਪਾਂ ਆਜ਼ਾਦੀ ਕਿਸ ਚੀਜ਼ ਨੂੰ ਮੰਨਦੇ ਹਾਂ? ਜੇ ਆਪਣੀਆਂ ਮਾਵਾਂ, ਭੈਣਾਂ, ਬੱਚੀਆਂ ਹੀ ਸੁਰੱਖਿਅਤ ਨਹੀਂ ਹੈਗੀਆਂ 78 ਸਾਲ ਤੋਂ ਬਾਅਦ ਵੀ, ਤਾਂ ਫਿਰ ਇਹੋ ਜਿਹਾ ਆਜ਼ਾਦੀ ਦਿਵਸ ਮਨਾਉਣ ਦਾ ਜਾਂ ਇਹੋ ਜਿਹਾ ਕੋਈ ਜਿਹੜੇ ਸੈਲੀਬ੍ਰੇਸ਼ਨਸ ਕਰਨ ਦਾ ਕੋਈ ਮਾਇਨੇ ਨਹੀਂ ਰੱਖਦਾ।
ਫਿਰ ਸਰਕਾਰ ਵੱਲੋਂ ਇਹਨੂੰ ਹੋਰ ਹੀ ਰੰਗ ਇਹ ਜੋ ਦੇਣ ਦੀ ਕੋਸ਼ਿਸ਼ ਕੀਤੀ ਗਈ, ਇਹ ਤੇ ਰਾਜਨੀਤੀ ਹੋਣ ਲੱਗ ਗਈ। ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਜੋ ਹਨ ਘਟਨਾਵਾਂ ਇਕੱਲੇ ਡਾਕਟਰ ਨਾਲ ਨਹੀਂ ਹੋਈ। ਰੋਜ਼ ਹੀ ਅਖਬਾਰ ਤੁਸੀਂ ਖੋਲੋ ਤਾਂ ਸਹੀ। ਹਾਂ, ਇਹੀ ਕੁਝ ਹੁੰਦਾ ਹੈ। ਦੇਖ ਕੇ ਮਨ ਇੰਨਾ ਪਰੇਸ਼ਾਨ ਹੁੰਦਾ ਹੈ।
ਤਾਂ ਕਿਹੜੀ ਐਸੀ ਲੇਡੀ ਹੈ, ਕਿਹੜੀ ਐਸੀ ਵਿਮਨ ਹੈ ਇਹ ਸਮਾਜ ਦੇ ਵਿੱਚ, ਕਿੰਨੇ ਕਿੰਨੇ ਛੋਟੇ ਕੰਮ ਤੋਂ ਲੈ ਕੇ ਵੱਡੇ ਕੰਮ ਤੇ ਕੁੜੀਆਂ ਜਾਂਦੀਆਂ ਨੇ, ਉਹ ਕਿੱਦਾਂ ਸੁਰੱਖਿਅਤ ਰਹਿ ਸਕਦੀ? ਜਦੋਂ ਦੇਖਿਆ ਕਿ ਨਾ ਪੁਲਿਸ ਕੁਝ ਕਰ ਰਹੀ ਹੈ, ਨਾ ਸਰਕਾਰਾਂ ਕੁਝ ਕਰ ਰਹੀਆਂ, ਬਲਕਿ ਉਲਟਾ ਜਿਹੜੇ ਸਬੂਤ ਸੀ ਉਹਨਾਂ ਨੂੰ ਮਿਟਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਬਲਕਿ ਜੋ ਕਿ ਉਹਨੂੰ ਕੁਝ ਹੋਰ ਰੂਪ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਦਲਿਤ ਲੜਕੀਆਂ ਦੀ ਤੇ ਜੋ ਉਹਨਾਂ ਨਾਲ ਇਸ ਤਰ੍ਹਾਂ ਦੁਰਾਚਾਰ ਹੁੰਦਾ, ਉਹਦੀ ਤਾਂ ਕਦੇ ਮਤਲਬ ਨਿਊਜ਼ ਵੀ ਨਹੀਂ ਆਉਂਦੀ, ਖਬਰ ਵੀ ਨਹੀਂ ਆਉਂਦੀ, ਕਿਉਂਕਿ ਉਹ ਗਰੀਬ ਜਨਤਾ ਹੈ, ਉਹਨੂੰ ਪੈਸੇ ਦੇ ਕੇ ਚੁੱਪ ਕਰਾ ਦਿੰਦੇ ਨੇ।
And I fear for my colleagues. She is still a resident, dependent on the hospital administration. Hospital management has failed her. The hostel managements have failed her. The system has failed her.
ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਇੱਕ ਰੇਪ ਕੇਸ ਹੋ ਜਾਂਦਾ ਹੈ, ਜਿੱਥੇ ਕਿ ਗੈਂਗ ਰੇਪ ਜਿਹੜਾ ਇਹ ਕੀਤਾ ਗਿਆ ਹੈ ਤੇ ਅੱਜ ਜਿਹੜੇ ਸਾਰੇ ਡਾਕਟਰ ਜਿਹੜੇ ਸੜਕਾਂ ਤੇ ਉਤਰੇ ਨੇ ਤੇ ਅੱਜ ਡਾਕਟਰ ਗੌਰਵ ਸਚਦੇਵਾ ਸਾਡੇ ਨਾਲ ਮੌਜੂਦ ਨੇ।
ਮੈਂ ਡਾਕਟਰ ਗੌਰਵ ਸਚਦੇਵਾ ਜੀ, ਮੈਂ ਇਮੀਡੀਏਟ ਪਾਸਟ ਪ੍ਰੈਜ਼ੀਡੈਂਟ IMA Ludhiana. ਬਹੁਤ ਹੀ ਮੰਦਭਾਗੀ ਘਟਨਾ ਜਿਹੜੀ ਕਲਕੱਤਾ 'ਚ ਹੋਈ, ਇੱਕ ਵੱਡੇ ਹਸਪਤਾਲ 'ਚ, ਆਰਜੀ ਕਾਰ ਹਸਪਤਾਲ 'ਚ ਇੱਕ lady doctor on duty gang rape ਕੀਤੀ ਜਾਂਦੀ ਹੈ, ਉਹਦਾ ਬਰੂਟਲ ਮਰਡਰ ਕੀਤਾ ਜਾਂਦਾ ਹੈ।
ਅੱਛਾ, ਇੱਕ ਪਾਸੇ ਤਾਂ ਆਪਣੇ ਦੇਸ਼ ਦੀ ਆਜ਼ਾਦੀ ਦੀ ਖੁਸ਼ੀ ਮਨਾ ਰਹੇ ਕਿ 78 ਸਾਲ ਹੋ ਗਏ, ਲੇਕਿਨ ਦੂਜੇ ਪਾਸੇ ਉਹੀ ਪਾਸਾ ਆਪਾਂ ਦੇਖੀਏ ਤੇ ਕੁੜੀਆਂ ਦੇ ਨਾਲ ਇਸ ਤਰੀਕੇ ਦੀ ਮੰਦਭਾਗੀ ਘਟਨਾ ਹੋਈ ਹੈ, ਇਸ ਬਾਰੇ ਤੁਹਾਡਾ ਕੀ ਵਿਚਾਰ ਹੈ?
78 ਸਾਲ ਆਜ਼ਾਦੀ ਨੂੰ, ਲੇਕਿਨ ਆਪਾਂ ਆਜ਼ਾਦੀ ਕਿਸ ਚੀਜ਼ ਨੂੰ ਮੰਨਦੇ ਹਾਂ? ਜੇ ਆਪਣੀਆਂ ਮਾਵਾਂ, ਭੈਣਾਂ, ਬੱਚੀਆਂ ਹੀ ਸੁਰੱਖਿਅਤ ਨਹੀਂ ਹੈਗੀਆਂ 78 ਸਾਲ ਤੋਂ ਬਾਅਦ ਵੀ, ਤਾਂ ਫਿਰ ਇਹੋ ਜਿਹਾ ਆਜ਼ਾਦੀ ਦਿਵਸ ਮਨਾਉਣ ਦਾ ਜਾਂ ਇਹੋ ਜਿਹਾ ਕੋਈ ਜਿਹੜੇ ਸੈਲੀਬ੍ਰੇਸ਼ਨਸ ਕਰਨ ਦਾ ਕੋਈ ਮਾਇਨੇ ਨਹੀਂ ਰੱਖਦਾ। ਜੇ ਅੱਜ ਇੱਕ ਲੇਡੀ ਆਪਣੇ ਹੀ ਹਸਪਤਾਲ ਦੇ ਵਿੱਚ doctor, lady doctor on duty the rape ਹੋ ਜਾਂਦਾ ਹੈ, ਤਾਂ ਕਿਹੜੀ ਐਸੀ ਲੇਡੀ ਹੈ, ਕਿਹੜੀ ਐਸੀ ਵਿਮਨ ਹੈ ਇਹ ਸਮਾਜ ਦੇ ਵਿੱਚ? ਕਿੰਨੇ ਕਿੰਨੇ ਛੋਟੇ ਕੰਮ ਤੋਂ ਲੈ ਕੇ ਵੱਡੇ ਕੰਮ ਤੇ ਕੁੜੀਆਂ ਜਾਂਦੀਆਂ ਨੇ, ਉਹ ਕਿੱਦਾਂ ਸੁਰੱਖਿਅਤ ਰਹਿ ਸਕਦੀਆਂ? 8 ਦਿਨ ਹੋ ਗਏ, ਸਮਾਜ ਨੇ ਦੇਖਿਆ, ਜਦੋਂ ਦੇਖਿਆ ਕਿ ਨਾ ਪੁਲਿਸ ਕੁਝ ਕਰ ਰਹੀ ਹੈ, ਨਾ ਸਰਕਾਰਾਂ ਕੁਝ ਕਰ ਰਹੀਆਂ, ਬਲਕਿ ਉਲਟਾ ਜਿਹੜੇ ਸਬੂਤ ਸੀ ਉਹਨਾਂ ਨੂੰ ਮਿਟਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਬਲਕਿ ਜੋ ਕਿ ਉਹਨੂੰ ਕੁਝ ਹੋਰ ਰੂਪ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹ ਸਾਰਾ ਕੁਝ ਦੇਖਦੇ ਹੋਏ, ਹਾਲਾਂਕਿ ਸੀਬੀਆਈ ਵੀ ਵਿੱਚ ਆ ਗਈ, ਸਭ ਕੁਝ ਹੋ ਗਿਆ, ਪਰ ਬੰਦੇ ਫੜੇ ਨਹੀਂ ਗਏ।
ਫੜੇ ਨਹੀਂ ਗਏ।
ਉਲਟਾ ਸਬੂਤ ਮਿਟਾਉਣ ਲਈ ਹਜ਼ਾਰਾਂ ਬੰਦਿਆਂ ਦੇ ਜਿਹੜੀ ਹੈ ਮੌਬ ਆ ਗਈ। ਫਿਰ ਆਈਐਮਏ ਨੇ ਡਿਸਾਈਡ ਕੀਤਾ, ਹਾਲਾਂਕਿ ਬਹੁਤ ਸ਼ਾਰਟ ਨੋਟਿਸ ਤੇ ਡਿਸਾਈਡ ਕੀਤਾ ਕਿ ਸਾਰੇ ਭਾਰਤ ਦੇ ਵਿੱਚ ਅੱਜ ਦੇ ਦਿਨ 24 ਘੰਟੇ ਲਈ ਓਪੀਡੀਆਂ ਤੇ ਨਾਨ ਐਸੈਂਸ਼ੀਅਲ ਸਰਵਿਸਿਜ਼ ਜਿਹੜੀਆਂ ਨੇ ਉਹ ਬੰਦ ਕੀਤੀਆਂ ਜਾਣਗੀਆਂ ਔਰ ਹਰ ਥਾਂ ਤੇ, ਹਰ ਸ਼ਹਿਰ, ਹਰ ਗਲੀ ਦੇ ਵਿੱਚ ਡਾਕਟਰਾਂ ਦਾ ਪ੍ਰੋਟੈਸਟ ਹੋਏਗਾ ਔਰ ਲੋਕਾਂ ਨੂੰ ਜਗਾਇਆ ਜਾਏਗਾ ਵੀ ਤੁਸੀਂ ਦੇਖੋ ਕੀ ਹੋ ਰਿਹਾ ਤੁਹਾਡੀਆਂ ਭੈਣਾਂ ਨਾਲ, ਕੀ ਹੋ ਰਿਹਾ ਤੁਹਾਡੀਆਂ ਬੱਚੀਆਂ ਨਾਲ। ਔਰ ਸਰਕਾਰਾਂ ਨੂੰ ਵੀ ਜਗਾਇਆ ਜਾਏਗਾ, ਅੱਖਾਂ ਖੋਲੋ, ਨੀਂਦ ਤੋਂ ਜਾਗੋ, ਕੁਝ ਕਰੋ, ਕੋਈ ਅੱਛੇ ਲਾਅ ਬਣਾਓ, ਰੇਪਿਸਟ ਲਈ ਕੋਈ ਅੱਛੇ ਲਾਅ ਬਣਾਓ ਤਾਂ ਕਿ ਉਹ ਸਿੱਧਾ ਫਾਂਸੀ ਤੇ ਜਾਣ। ਫਾਸਟ ਕੋਰਟ ਹੋਣੇ ਚਾਹੀਦੇ, ਫਾਸਟ ਟਰੈਕ ਤੇ ਇਹ ਸਾਰੇ justice ਹੋਣੇ ਚਾਹੀਦੇ ਆ, ਸੇਫਟੀ ਜ਼ੋਨਸ ਹੋਣੇ ਚਾਹੀਦੇ ਆ, ਸਪੈਸ਼ਲ ਜਿਹੜੀਆਂ ਕੁੜੀਆਂ ਨੇ ਹਸਪਤਾਲਾਂ 'ਚ ਖਾਸ ਕਰਕੇ ਕੰਮ ਕਰਦੀਆਂ ਨੇ, ਉਹਨਾਂ ਲਈ ਸੇਫਟੀ ਨਾਰਮਸ ਹੋਣੇ ਚਾਹੀਦੇ ਆ, ਅਲੱਗ ਲਾਜ਼ ਬਣਨੇ ਚਾਹੀਦੇ ਆ। ਇਹ ਮੰਗਾਂ ਲੈ ਕੇ ਅਸੀਂ ਅੱਜ ਜਿਹੜੇ ਆ ਅੱਜ ਧਰਨੇ ਤੇ ਉਤਰੇ।
ਧਰਨੇ ਤੇ ਉਤਰੇ, ਅੱਜ ਧਰਨੇ ਤੇ ਉਤਰੇ। ਲੱਗ ਰਿਹਾ ਹੈ ਕਿ ਜਿਹੜਾ ਰਿਜ਼ਲਟ ਆ ਤੁਹਾਨੂੰ ਵੇਖਣ ਨੂੰ ਮਿਲੂਗਾ? ਜਿਵੇਂ ਕਿ ਤੁਸੀਂ ਕਿਹਾ ਨਾ ਸਰਕਾਰ ਵੱਲੋਂ ਕੋਈ ਵੀ ਜਿਹੜੀ ਹੈ ਸਹੂਲੀਅਤ ਦਿੱਤੀ ਜਾ ਰਹੀ ਹੈ, ਨਾ ਉਹਨਾਂ ਵੱਲੋਂ ਕੋਈ ਠੋਸ ਕਦਮ ਜਿਹੜਾ ਚੱਕਿਆ ਜਾ ਰਿਹਾ ਉਹਨਾਂ ਅਪਰਾਧੀ ਦੇ ਖਿਲਾਫ, ਨਾ ਬਾਕੀ ਹੋਰ ਜਿਹੜੇ ਲੋਕਾਂ ਨੇ ਉਹਨਾਂ ਵੱਲੋਂ ਜਿਹੜੇ ਕੋਈ ਵੀ ਅਪੀਲ ਕੀਤੀ ਜਾ ਰਹੀ ਹੈ।
ਦੇਖੋ, ਅੱਜ ਸਿਰਫ ਓਪੀਡੀ ਸਰਵਿਸਿਜ਼ ਬੰਦ ਸੀਗੀਆਂ ਲੇਕਿਨ ਐਮਰਜੈਂਸੀ ਚੱਲ ਰਹੀ ਹੈ। ਐਮਰਜੈਂਸੀ ਆਪਰੇਸ਼ਨ ਥੀਏਟਰ ਵੀ ਚੱਲ ਰਹੇ ਨੇ, ਲੇਕਿਨ ਜੇ ਸਾਡੀਆਂ ਮੰਗਾਂ ਪੂਰੀਆਂ ਨਾ ਹੋਈਆਂ, ਜੇ ਐਦਾਂ ਦੀਆਂ ਕੁਝ ਘਟਨਾਵਾਂ ਵਾਪਰਦੀਆਂ ਰਹੀਆਂ, ਤੇ ਸ਼ਾਇਦ ਸਾਨੂੰ ਬੜੇ ਕਠੋਰ ਕਦਮ ਚੱਕਣੇ ਪੈਣ। ਸ਼ਾਇਦ ਸਾਨੂੰ ਐਮਰਜੈਂਸੀ ਸਰਵਿਸਿਜ਼ ਵੀ ਬੰਦ ਕਰਨੀਆਂ ਪੈਣ ਔਰ ਪੂਰੇ ਦੇਸ਼ ਦੇ ਵਿੱਚ ਜੇ ਐਦਾਂ ਹੋ ਗਿਆ ਤੇ ਮਰੀਜ਼ਾਂ ਦਾ ਕੀ ਬਣੂਗਾ? ਫਿਰ ਉਹਦੀ ਜ਼ਿੰਮੇਵਾਰੀ ਸਾਡੀ ਨਹੀਂ, ਉਹ ਸਰਕਾਰਾਂ ਦੀ ਹੋਊਗੀ।
ਬਿਲਕੁਲ ਸਰ, ਜਿਵੇਂ ਕਿ ਹਜੇ ਇੱਕ ਹੋਰ ਨਿਰਭਿਆ ਕਾਂਡ ਹੋਇਆ ਸੀਗਾ, ਉਹਨੂੰ ਹਜੇ ਤੱਕ ਲੋਕ ਜਿਹੜੇ ਭੁੱਲ ਨਹੀਂ ਪਾ ਰਹੇ। ਉਹਦੀ ਸਜ਼ਾ ਵੀ ਜਿਹੜੀ ਹੈ ਲੋਕਾਂ ਨੂੰ ਮਿਲ ਚੁੱਕੀ ਹੈ ਜਿਹੜੇ ਅਪਰਾਧੀ ਸੀਗੇ, ਲੇਕਿਨ ਫੇਰ ਦੁਬਾਰਾ ਤੋਂ ਇਹੀ ਚੀਜ਼, ਇਹੀ ਮੁੱਦਾ ਜਿਹੜਾ ਆ ਗਿਆ। ਇਸ ਚੀਜ਼ ਨੂੰ ਦੇਖ ਕੇ ਕੀ ਕਹਿਣਾ ਚਾਹੋਗੇ?
ਦੇਖੋ, ਇਹ ਇਕੱਲਾ ਨਿਰਭਿਆ ਜਾਂ ਸਾਡੀ ਡਾਕਟਰ ਨਹੀਂ, ਇੱਥੇ ਰੋਜ਼ਾਨਾ ਹਰ ਘੰਟੇ ਕਿੰਨੇ ਰੇਪ ਰਿਪੋਰਟ ਹੁੰਦੇ ਨੇ, ਸ਼ਾਇਦ ਤੁਹਾਨੂੰ ਪਤਾ ਨਹੀਂ ਹੈ। ਰੇਪ ਨੂੰ ਛੱਡੋ, ਆਊਟ ਜਿਹੜੀ ਜਿਹੜੀ ਲੇਡੀ ਦੀ ਮੋਡੈਸਟੀ ਨੂੰ ਉਹ ਕਰਨਾ, ਰਿਮਾਰਕਸ ਪਾਸ ਕਰਨੇ, ਗਲਤ ਤਰੀਕੇ ਨਾਲ ਦੇਖਣਾ, ਪਬਲਿਕ ਪਲੇਸਿਸ ਤੇ ਗਲਤ ਤਰੀਕੇ ਨਾਲ ਟੱਚ ਕਰਨਾ। ਔਰ ਇੱਥੇ ਤੁਸੀਂ ਕੀ ਦੇਖਦੇ ਹੋ? 5 ਸਾਲ ਦੀ ਬੱਚੀ ਤੋਂ ਲੈ ਕੇ ਔਰ 90 ਸਾਲ ਦੀ ਜਨਾਨੀ ਤੱਕ ਵੀ ਕੋਈ ਸੇਫ ਨਹੀਂ ਹੈ। ਇੰਨੇ ਇੰਨੇ ਵਹਿਸ਼ੀ ਬੰਦੇ ਇਹ ਕਿੱਥੋਂ ਸ਼ੁਰੂ ਹੋਇਆ? ਆਪਣੀ ਸਰਕਾਰਾਂ ਨੇ ਪੜ੍ਹਾਈ ਨਹੀਂ ਕਰਾਈ, ਬੇਰੋਜ਼ਗਾਰੀ ਇੰਨੀ ਹੈ। ਦੇਖੋ, ਬਹੁਤ ਚੀਜ਼ਾਂ ਦੇ ਨਾਲ ਜੁੜੀਆਂ ਹੋਈਆਂ ਨੇ, ਬਟ ਜੇ ਸਖਤ ਲਾਅ ਬਣਨਗੇ, ਜੇ ਸਖਤੀ ਨਾਲ ਇਹਨਾਂ ਨੂੰ ਨਿਪਟਿਆ ਜਾਏਗਾ, ਤੇ ਸ਼ਾਇਦ ਕੁਝ justice ਮਿਲ ਸਕੇ।
ਇਹ ਬੜੀ ਦੁੱਖ ਦੀ ਗੱਲ ਹੈ ਕਿ ਆਰਜੀ ਕਰ ਮੈਡੀਕਲ ਕਾਲਜ ਵਰਗਾ, ਜਿਹੜਾ 136 ਸਾਲ ਪੁਰਾਣਾ, ਦੇਸ਼ ਦੇ ਸਭ ਤੋਂ ਪੁਰਾਣੇ ਹਸਪਤਾਲਾਂ 'ਚੋਂ ਹੈ ਉਹ, ਉੱਥੇ ਵੀ ਇਹ ਇਸ ਤਰ੍ਹਾਂ ਦੁਰਘਟਨਾ ਹੋਈ। ਇਹਦਾ ਮਤਲਬ ਇੰਨੇ ਸਾਲਾਂ 'ਚ ਕੋਈ ਸੁਰੱਖਿਆ ਦੇ ਇੰਤਜ਼ਾਮ ਹੀ ਨਹੀਂ ਕੀਤੇ ਕਿ ਸਰਕਾਰਾਂ ਆਈਆਂ, ਸਰਕਾਰਾਂ ਗਈਆਂ, ਤੇ ਜਦੋਂ ਦੁਰਘਟਨਾ ਹੋ ਗਈ ਤਾਂ ਫਿਰ ਪ੍ਰਸ਼ਾਸਨ ਨੇ ਕਿਹਾ ਜੀ ਕਿ ਇਹ ਤੇ ਆਤਮ ਹੱਤਿਆ ਸੀ, ਤੇ ਫਿਰ ਸਰਕਾਰ ਵੱਲੋਂ ਇਹਨੂੰ ਹੋਰ ਹੀ ਰੰਗ ਇਹ ਜੋ ਦੇਣ ਦੀ ਕੋਸ਼ਿਸ਼ ਕੀਤੀ ਗਈ, ਇਹ ਤੇ ਰਾਜਨੀਤੀ ਹੋਣ ਲੱਗ ਗਈ। ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਐਸੀ ਦਰਿੰਦਗੀ ਵਾਲੀ ਗੱਲ ਦੇ ਖਿਲਾਫ ਤੇ ਬਕਾਇਦਾ ਵਿਗਿਆਨਿਕ ਢੰਗ ਦੇ ਨਾਲ ਉਹਦੀ ਛਾਣਬੀਨ ਕਰਕੇ ਦੋਸ਼ੀਆਂ ਨੂੰ ਕੜੀਆਂ ਤੋਂ ਕੜੀਆਂ, ਸਖਤ ਤੋਂ ਸਖਤ ਸਜ਼ਾਵਾਂ ਦੇਣੀਆਂ ਯਾਨੀ ਬਣਦੀਆਂ ਹਨ। ਉਹਦੇ ਨਾਲ ਹੀ ਸਮਾਜ ਵਿੱਚ ਵਿਸ਼ਵਾਸ ਜਾਗੇਗਾ। ਅੱਜ ਸਮਾਜ ਵਿੱਚ ਪੁਲਿਸ ਤੇ ਪ੍ਰਸ਼ਾਸਨ ਦੇ ਉੱਪਰ ਵਿਸ਼ਵਾਸ ਜਗਾਉਣਾ ਬੜਾ ਜ਼ਰੂਰੀ ਹੈ। ਸਮਾਜ ਦੇ ਵਿੱਚ ਜੋ ਗਿਰਾਵਟ ਆ ਰਹੀ ਹੈ ਕਿ ਇਸ ਕਿਸਮ ਦੀਆਂ ਜੋ ਹਨ ਘਟਨਾਵਾਂ ਇਕੱਲੇ ਡਾਕਟਰ ਨਾਲ ਨਹੀਂ ਹੋਈ, ਰੋਜ਼ ਹੀ ਅਖਬਾਰ ਤੁਸੀਂ ਖੋਲ੍ਹੋ ਤਾਂ ਸਹੀ। ਹਾਂ, ਇਹੀ ਕੁਝ ਹੁੰਦਾ ਹੈ। ਦੇਖ ਕੇ ਮਨ ਇੰਨਾ ਪਰੇਸ਼ਾਨ ਹੁੰਦਾ ਹੈ। ਤੇ ਇਹਦੇ ਲਈ ਸਮਾਜ ਵਿੱਚ ਜੋ ਚਿੰਤਨ ਦੀ ਲੋੜ ਹੈ ਕਿ ਸਮਾਜ ਵਿੱਚ ਕੀਮਤਾਂ ਕਦਰਾਂ ਕਿਉਂ ਇੰਨੀਆਂ ਗਿਰ ਗਈਆਂ ਹਨ। ਦਲਿਤ ਲੜਕੀਆਂ ਦੀ ਤੇ ਜੋ ਉਹਨਾਂ ਨਾਲ ਇਸ ਤਰ੍ਹਾਂ ਦੁਰਾਚਾਰ ਹੁੰਦਾ, ਉਹਦੀ ਤਾਂ ਕਦੇ ਮਤਲਬ ਨਿਊਜ਼ ਵੀ ਨਹੀਂ ਆਉਂਦੀ, ਖਬਰ ਵੀ ਨਹੀਂ ਆਉਂਦੀ, ਕਿਉਂਕਿ ਉਹ ਗਰੀਬ ਜਨਤਾ ਹੈ, ਉਹਨੂੰ ਪੈਸੇ ਦੇ ਕੇ ਚੁੱਪ ਕਰਾ ਦਿੰਦੇ ਨੇ। ਤੇ ਜੇ ਸਰਕਾਰ ਸੰਵੇਦਨਸ਼ੀਲ ਹੋਏ ਤਾਂ ਚੀਜ਼ਾਂ ਬਦਲ ਸਕਦੀਆਂ ਹਨ, ਪਰ ਜੇ ਪ੍ਰਧਾਨ ਮੰਤਰੀ ਨਾ ਹਾਥਰਸ ਕਾਂਡ ਤੇ ਬੋਲੇ, ਨਾ ਕਠੂਆ ਕਾਂਡ ਤੇ ਬੋਲੇ, ਨਾ ਮਣੀਪੁਰ ਦੇ ਹਿੰਸਾ ਤੇ ਬੋਲੇ, ਤਾਂ ਫਿਰ ਕੀ ਸੰਦੇਸ਼ਾ ਜਾਏਗਾ? ਜਿਸ ਦਿਨ ਪ੍ਰਧਾਨ ਮੰਤਰੀ ਨੇ ਕਿਹਾ ਉੱਪਰੋਂ ਉੱਥੋਂ ਲਾਲ ਕਿਲਾ ਤੋਂ ਕਿ
ਬੇਟੀ ਪੜ੍ਹਾਓ, ਬੇਟੀ ਬਚਾਓ।
ਹਾਂ, ਬਚਾਓ, ਉਸੇ ਵੇਲੇ ਬਿਲਕਿਸ ਬਾਨੋ ਦੇ ਬਲਾਤਕਾਰੀਆਂ ਨੂੰ ਉਸੇ ਟਾਈਮ ਤੇ ਛੱਡਿਆ ਗਿਆ ਜੇਲ੍ਹ ਤੋਂ। ਫਿਰ ਇਹ ਨਾਲ ਕੀ ਸੰਦੇਸ਼ਾ ਜਾਏਗਾ? ਤੇ ਸਾਡੀ ਰਾਸ਼ਟਰਪਤੀ ਹੈ, ਉਹ ਤਾਂ ਮਹਿਲਾ ਹੈ ਨਾ, ਤੇ ਦਲਿਤ ਸਮਾਜ ਤੋਂ ਹੈ, ਉਹ ਕਿਉਂ ਨਹੀਂ ਬੋਲਦੀ?
ਮਹਿਲਾ ਹੈ। ਉਹ ਕਿਉਂ ਨਹੀਂ ਬੋਲਦੇ?
ਉਹਨਾਂ ਨੂੰ ਬੋਲਣਾ ਚਾਹੀਦਾ ਹੈ ਜੇ ਸਮਾਜ ਨੂੰ ਸਹੀ ਸੁਨੇਹਾ
ਜਿਵੇਂ ਕਿ ਪ੍ਰੂਫ ਵੀ ਮਿਟਾਉਣ ਦੀ ਪੂਰੀ ਕੋਸ਼ਿਸ਼ ਕੀਤੀ ਗਈ ਹੈ, ਇਸ ਕਾਂਡ ਨੂੰ ਕੋਈ ਹੋਰ ਹੀ ਰੂਪ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਲੱਗ ਰਿਹਾ ਹੈ ਕਿ ਜਲਦੀ ਤੋਂ ਜਲਦੀ ਇਨਸਾਫ ਜਿਹੜਾ ਹੈ ਮਿਲੂਗਾ?
ਦੇਖੋ, ਹੁਣ ਸੀਬੀਆਈ ਗਈ ਹੈ, ਹੁਣ ਸੀਬੀਆਈ ਕਿਸ ਤਰ੍ਹਾਂ ਕੰਮ ਕਰਦੀ ਹੈ ਇਹ ਤੁਹਾਨੂੰ ਟਾਈਮ ਹੀ ਦੱਸੇਗਾ। ਵਰਨਾ ਸਾਡੀ ਤਾਂ ਮੰਗ ਸੀ ਵੀ ਇਹਦੀ ਜੁਡੀਸ਼ੀਅਲ ਇਨਕੁਆਇਰੀ ਹੋਣੀ ਚਾਹੀਦੀ ਹੈ। ਚਲੋ ਸੀਬੀਆਈ ਵੀ ਹੋਏਗੀ ਤਾਂ ਫਿਰ ਦੇਖਦੇ ਹਾਂ, ਇਹ ਤੁਹਾਨੂੰ ਟਾਈਮ ਹੀ ਦੱਸੇਗਾ ਕੀ ਕਹਿ ਸਕਦੇ ਹਾਂ। ਹਾਂਜੀ।
ਤੇ ਲੱਗ ਰਿਹਾ ਕਿ ਅੱਜ ਦੇ ਟਾਈਮ ਦੇ ਵਿੱਚ ਕੁੜੀਆਂ ਸੇਫ ਨਹੀਂ ਹੈਗੀਆਂ, ਭਾਵੇਂ ਘਰ ਹੋਵੇ ਜਾਂ ਫਿਰ ਆਪਾਂ ਹਸਪੀਟਲ ਲਾ ਲਈਏ ਜਾਂ ਫਿਰ ਸਕੂਲ ਲਾ ਲਈਏ ਜਾਂ ਫਿਰ ਕਿਤੇ ਹੋਰ ਪਾਸੇ ਲਾ ਲਈਏ?
ਲੜਕੀਆਂ ਇੰਨੀਆਂ ਉੱਚੀਆਂ ਥਾਵਾਂ ਤੇ ਅੱਜ ਜੋ ਪਹੁੰਚ ਗਈਆਂ, 60 ਤੋਂ 70% ਦੇ ਵਿੱਚ ਡਾਕਟਰ ਅੱਜ ਕੁੜੀਆਂ ਹਨ। ਇਸੇ ਤਰੀਕੇ ਨਾਲ ਹੀ ਐਸਐਸਪੀ ਹਨ, ਡੀਆਈਜੀ ਹਨ, ਡੀਜੀਪੀ ਹਨ, ਐਸੀਆਂ ਉੱਚੀਆਂ ਉੱਚੀਆਂ ਅਹੁਦੇ ਤੇ ਹਨ, ਜੱਜ ਹਨ। ਤੇ ਫਿਰ ਵੀ ਅਗਰ ਸਮਾਜ ਦੀ ਇਹ ਹਾਲਤ ਹੈ ਤੇ ਇਹਦਾ ਮਤਲਬ ਹੈ ਕਿ ਇੱਕ ਮਾਨਸਿਕਤਾ ਜਿਹੜੀ ਪਿਤਰੀ ਪ੍ਰਧਾਨ ਮਾਨਸਿਕਤਾ ਨਾ, ਮੇਲ ਸ਼ੋਵਿਨਿਸਟਿਕ ਥਾਟ, ਉਹ ਪਈ ਹੈ, ਉਸ ਨੂੰ ਤੋੜਨਾ ਬੜਾ ਜ਼ਰੂਰੀ ਹੈ। ਉਸ ਲਈ ਸਮਾਜਿਕ ਕੰਮ ਕਰਨੇ ਪੈਣਗੇ।
Ma'am, being a lady doctor, ਕਿੰਨਾ ਕੁ ਡਰ ਮਨ ਦੇ ਵਿੱਚ ਪੈਦਾ ਹੋ ਗਿਆ ਉਸ ਕਾਂਡ ਤੋਂ ਬਾਅਦ?
ਦੇਖੋ, ਕਰੰਟਲੀ ਤਾਂ ਮੈਂ ਨਾਈਟ ਡਿਊਟੀਆਂ ਨਹੀਂ ਕਰਦੀ, ਪਰ ਕਿਸੇ ਵੀ ਸਟਰੀਮ ਦੇ ਵਿੱਚ ਸਪੈਸ਼ਲਿਸਟ ਬਣਨ ਵਾਸਤੇ ਤੁਹਾਨੂੰ ਉਹ ਲਾਈਫ ਦੇ ਦੌਰ ਚੋਂ ਲੰਘਣਾ ਹੀ ਪੈਂਦਾ।
ਤਾਂ ਮੈਨੂੰ ਇਦਾਂ ਲੱਗ ਰਿਹਾ ਕਿ ਮੈਂ ਸ਼ਾਇਦ ਕਿਸਮਤ ਵਾਲੀ ਸੀਗੀ ਕਿ ਮੈਂ ਮਤਲਬ I could ਸੀ 37 ਸਾਲ ਦੀ ਉਮਰ ਤੱਕ ਮੈਂ ਪਹੁੰਚ ਸਕੀ। And I fear for my colleagues, she is still a resident, dependent on the hospital administration. ਜਦੋਂ ਕੋਈ ਪੇਰੈਂਟਸ ਆਪਣੇ ਬੱਚੇ ਨੂੰ MBBS ਚ 5.5 ਸਾਲ ਲਈ, ਪੋਸਟ ਗ੍ਰੈਜੂਏਸ਼ਨ ਦੇ ਲਈ 3 ਸਾਲ ਦੇ ਲਈ ਤੁਹਾਡੇ ਹਸਪੀਟਲ, ਤੁਹਾਡੇ ਕਾਲਜ 'ਚ ਛੱਡ ਕੇ ਜਾ ਰਹੇ ਨੇ, ਉਹ ਤੁਹਾਨੂੰ ਉਹਦੇ ਪੇਰੈਂਟਸ ਬਣਾ ਕੇ ਜਾ ਰਹੇ ਨੇ, ਤੁਹਾਨੂੰ ਗਾਰਡੀਅਨਸ ਬਣਾ ਕੇ ਜਾ ਰਹੇ ਹੋ, ਆਪਣੀ ਲਾਈਫ ਦੀ ਸਭ ਤੋਂ ਇੰਪੋਰਟੈਂਟ ਚੀਜ਼ ਤੁਹਾਡੇ ਕੋਲੇ ਛੱਡ ਕੇ ਜਾ ਰਹੇ ਨੇ।
ਤੇ ਮੈਮ, ਅੱਜ ਇਹ ਚੀਜ਼ ਹੋਈ ਹੈ ਕੋਲਕਾਤਾ ਦੇ ਵਿੱਚ, ਜਿੱਥੇ ਕਿ ਅੱਜ ਕੁੜੀਆਂ ਜਿਹੜੀਆਂ ਨੇ ਸੇਫ ਨਹੀਂ ਮੰਨ ਰਹੀਆਂ। ਮੈਂ ਕਹਿੰਦੀ ਹਾਂ ਹਜ਼ਾਰਾਂ ਕੁੜੀਆਂ ਦਾ ਸੁਪਨਾ ਹੋਣਾ ਡਾਕਟਰ ਬਣਨ ਦਾ, ਪਰ ਕਿਤੇ ਨਾ ਕਿਤੇ ਇਹ ਚੀਜ਼ ਨੂੰ ਦੇਖ ਕੇ ਮਾਪੇ ਜਿਹੜੇ ਪਿੱਛੇ ਹਟ ਗਏ ਹੋਣਗੇ ਕਿ ਹਸਪੀਟਲ ਵੀ ਜਿਹੜੇ ਕੁੜੀਆਂ ਲਈ ਸੇਫ ਨਹੀਂ ਹੈਗੇ।
Of course, that's what I said. ਸਾਡਾ ਦੇਸ਼ ਡਿਜ਼ਰਵ ਨਹੀਂ ਕਰਦਾ। We do not deserve. ਪਹਿਲਾਂ ਤਾਂ we do not deserve daughters. ਅਸੀਂ ਧੀਆਂ ਹੀ ਡਿਜ਼ਰਵ ਨਹੀਂ ਕਰਦੇ ਹੈਗੇ।
ਕਿਉਂ, ਤੁਹਾਨੂੰ ਇਦਾਂ ਕਿਉਂ ਲੱਗਦਾ?
Because look at how we treat them. ਅਸੀਂ ਆਪਣੀਆਂ ਧੀਆਂ ਨੂੰ ਕਿੱਦਾਂ ਟਰੀਟ ਕਰ ਰਹੇ ਹਾਂ, ਠੀਕ ਹੈ ਨਾ? ਐਂਡ ਫਿਰ ਉਹ ਵਿਚਾਰੀਆਂ ਕੁਝ ਪੜ੍ਹ ਲਿਖ ਕੇ ਬਣ ਵੀ ਜਾਣ, ਉਹ ਕਿੱਥੇ ਜਾਣਗੀਆਂ? Where are they safe? So stop having daughters. This country does not deserve daughters. Then ਉਹਨਾਂ ਨੂੰ ਤੁਸੀਂ ਪੜ੍ਹਾ ਲਿਖਾ ਰਹੇ ਹੋ, ਉਹਨਾਂ ਨੂੰ ਸੁਪਨੇ ਦਿਖਾ ਰਹੇ ਹੋ, ਤੁਸੀਂ ਇੰਡੀਪੈਂਡੈਂਟ ਬਣੋ। ਇੱਕ ਪਾਸੇ ਤੁਸੀਂ ਜੈਂਡਰ ਇਕੁਐਲਿਟੀ ਦੀਆਂ ਗੱਲਾਂ ਕਰਦੇ ਹੋ, ਵੂਮਨ ਐਮਪਾਵਰਮੈਂਟ ਦੀਆਂ ਗੱਲਾਂ ਕਰਦੇ ਹੋ। ਇਹ ਤਾਂ ਲੜਕੀ ਵਿਚਾਰੀ ਕੋਈ ਐਮਪਾਵਰਮੈਂਟ ਕੀ, ਆਪਣਾ ਸਿੰਪਲ ਆਪਣਾ ਇੱਕ ਕਰੀਅਰ, ਐਂਬੀਸ਼ਨ, ਕੰਟਰੀ ਦੀ ਸੇਵਾ ਕਰਨ ਲਈ ਮਿਹਨਤ ਕਰ ਰਹੀ ਸੀਗੀ and she is killed. That means the hospital management has failed her, the hostel managements have failed her, the system has failed her.
ਬਿਲਕੁਲ, ਜਿਵੇਂ ਉਹਨਾਂ ਦੇ ਪੇਰੈਂਟਸ ਸੀਗੇ, ਪੇਰੈਂਟਸ ਨੂੰ ਵੀ ਉਹਨਾਂ ਨੂੰ ਦਿਖਾਉਣ ਤੋਂ ਮਨਾ ਕਰਤਾ, ਸਾਰੇ ਪ੍ਰੂਫ ਜਿਹੜੇ ਨੇ ਮਿਟਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਇੱਕ ਅਲੱਗ ਹੀ ਰੂਪ ਜਿਹੜੀ ਹੈ ਉਸ ਚੀਜ਼ ਨੂੰ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ। ਇਸ ਬਾਰੇ ਤੁਸੀਂ ਕੀ ਕਹਿਣਾ?
Because ਸੀ, ਆਪਣੇ ਦੇਸ਼ ਵਿੱਚ there is only one career which is successful and which will survive, that is politics. ਅੱਜ ਤੋਂ 20 ਸਾਲ ਬਾਅਦ ਇਸ ਦੇਸ਼ 'ਚ ਸਿਰਫ ਇੱਕੋ ਹੀ ਤਰ੍ਹਾਂ ਦੇ ਲੋਕ ਖੁਸ਼ਹਾਲ ਹੋਣਗੇ, that is politicians, ਔਰ ਉਹੀ ਰਹਿਣਗੇ ਇੱਥੇ ਔਰ ਉਹਨਾਂ ਦੇ ਹੀ ਲੋਕ doctors ਹੋਣਗੇ, ਉਹਨਾਂ ਦੇ ਹੀ ਲੋਕ ਇੰਜੀਨੀਅਰਸ ਹੋਣਗੇ। All honest, genuine people, educated people who want to work, who have ambitions, dreams, ਉਹ ਇੱਥੇ ਨਹੀਂ ਰਹਿਣਗੇ। So this whole picture is very politically controlled. ਉਹ ਤਾਂ ਆਪਾਂ ਨੂੰ ਦਿਖ ਹੀ ਰਿਹਾ।
ਕੋਈ ਮੈਸੇਜ ਦੇਣਾ ਚਾਹੋਗੇ, ਕੁਝ ਕਹਿਣਾ ਚਾਹੋਗੇ?
ਮੈਸੇਜ, ਇਸ ਸਿਚੁਏਸ਼ਨ ਦੇ ਵਿੱਚ ਕੋਈ ਮੈਸੇਜ ਨਹੀਂ ਦਿੱਤਾ ਜਾ ਸਕਦਾ ਹੈਗਾ। ਜਾਂ ਤਾਂ ਤੁਸੀਂ ਸਟਾਪ ਹੈਵਿੰਗ ਚਿਲਡਰਨ, ਜਾਂ ਫਿਰ ਉਹਨਾਂ ਨੂੰ ਸੁਪਨੇ ਦਿਖਾਉਣੇ ਬੰਦ ਕਰ ਦਿਓ, ਜਾਂ ਫਿਰ ਸੜਕਾਂ ਤੇ ਸਾਡੇ ਨਾਲ ਉਤਰੋ, ਆਵਾਜ਼ ਉਠਾਓ ਤੇ ਇਸ ਤਰੀਕੇ ਨਾਲ ਇਸ ਮੈਟਰ ਨੂੰ ਹੈਂਡਲ ਕਰੋ ਜਿਵੇਂ ਤੁਹਾਡੇ ਘਰ ਦੇ ਬੱਚੇ ਨਾਲ ਇਹ ਚੀਜ਼ ਹੋਈ ਹੋਵੇ। ਆਰਜੀ ਕਰ ਮੈਡੀਕਲ ਕਾਲਜ ਵਿੱਚ 9 ਅਗਸਤ ਨੂੰ ਜੋ ਭਾਣਾ ਵਾਪਰਿਆ, ਉਹ ਬਹੁਤ ਹੀ ਦਰਦਨਾਕ ਸੀਗਾ। ਇਹ ਸਾਨੂੰ ਸੋਚਣ ਤੇ ਮਜਬੂਰ ਕਰ ਰਿਹਾ ਕਿ ਅਸੀਂ ਆਪਣੀਆਂ ਕੁੜੀਆਂ ਨੂੰ, ਭੈਣਾਂ ਨੂੰ ਪੜ੍ਹਨ ਲਈ ਪ੍ਰੋਤਸਾਹਿਤ ਕਰ ਰਹੇ ਹਾਂ, ਉਹਨਾਂ ਨੂੰ ਕਹਿ ਰਹੇ ਹਾਂ ਤੁਸੀਂ ਜ਼ਿੰਦਗੀ ਵਿੱਚ ਪੜ੍ਹੋ, ਅੱਗੇ ਵਧੋ, ਪਰ ਆਪਾਂ ਉਹਨਾਂ ਨੂੰ ਕਿਹੋ ਜਿਹੇ ਸੰਸਾਰ ਵਿੱਚ ਬਾਹਰ ਭੇਜ ਰਹੇ ਹਾਂ? ਉਹਨਾਂ ਦੀ ਸੁਰੱਖਿਆ ਦਾ ਜ਼ਿੰਮੇਵਾਰ ਕੌਣ ਹੈ? ਅਸੀਂ ਆਉਣ ਵਾਲੀ ਪੀੜ੍ਹੀ ਨੂੰ ਕੀ ਕਹਿ ਕੇ ਪ੍ਰੇਰਿਤ ਕਰਾਂਗੇ ਕਿ ਤੁਸੀਂ ਜ਼ਿੰਦਗੀ ਦੇ ਵਿੱਚ ਕੁਝ ਬਣੋ, ਤੁਸੀਂ ਮੁੰਡਿਆਂ ਦੇ ਬਰਾਬਰ ਮੋਢੇ ਨਾਲ ਮੋਢਾ ਲਾ ਕੇ ਚੱਲੋ?
ਇੱਦਾਂ ਦੀਆਂ ਉਦਾਹਰਨਾਂ ਅਸੀਂ ਉਹਨਾਂ ਨੂੰ ਦੇਵਾਂਗੇ ਕਿ ਤੁਸੀਂ ਆਪਣੀ ਕੰਮ ਦੀ ਜਗ੍ਹਾ ਤੇ ਵੀ ਸੇਫ ਨਹੀਂ ਹੈਗੇ। ਤੁਸੀਂ ਪੜ੍ਹ ਲਿਖ ਕੇ ਬਰਾਬਰ ਇੰਨਾ ਜ਼ਿੰਦਗੀ ਵਿੱਚ ਤਰੱਕੀ ਕਰਕੇ ਕੋਈ ਵੀ ਆ ਕੇ ਤੁਹਾਡੀ ਜਾਨ ਲੈ ਸਕਦਾ ਹੈ, ਤੁਹਾਡੇ ਸਾਰੇ ਸੁਪਨੇ ਖਤਮ ਕਰ ਸਕਦਾ ਹੈ ਤੇ ਉਹਦੇ ਉੱਤੇ ਕੋਈ ਐਕਸ਼ਨ ਵੀ ਨਹੀਂ ਲਿੱਤਾ ਜਾਊਗਾ। ਇਹ ਬਹੁਤ ਹੀ ਇੱਕ ਸ਼ਰਮਨਾਕ ਹਾਦਸਾ ਹੈ। ਇਹ ਸਾਨੂੰ ਸੋਚਣ ਤੇ ਮਜਬੂਰ ਕਰਦਾ ਕਿ ਇੰਨਾ ਕੁਝ ਜੋ ਅਸੀਂ ਕਰ ਰਹੇ ਹਾਂ, is it worth it? Is this world worth living? ਕੀ ਸਾਨੂੰ ਅੱਗੇ ਅੱਗੇ ਦੀ ਜਨਰੇਸ਼ਨਸ ਨੂੰ ਪੈਦਾ ਵੀ ਕਰਨਾ ਚਾਹੀਦਾ ਇਸ ਦੁਨੀਆ ਦੇ ਵਿੱਚ ਲਿਆਉਣ ਲਈ? ਅਸੀਂ ਇਨਸਾਨ ਨਹੀਂ ਰਹੇ, ਹੈਵਾਨ ਹੋ ਚੁੱਕੇ ਹਾਂ। ਅਸੀਂ ਬਹੁਤ ਆਪ ਮੁਹਾਰੇ ਤੇ ਸੈਲਫਿਸ਼ ਹੋ ਚੁੱਕੇ ਹਾਂ। If nothing is done in this case, then I think we should stop reproducing children. ਸਾਨੂੰ ਅੱਗੇ ਜਨਰੇਸ਼ਨਸ ਪੈਦਾ ਕਰਨੀਆਂ ਬੰਦ ਕਰ ਦੇਣੀਆਂ ਚਾਹੀਦੀਆਂ। This is highly shameful. ਇਹ ਆਈਐਮਏ ਨੇ ਜਿਹੜਾ ਉਪਰਾਲਾ ਕੀਤਾ ਹੈ, ਇਹ ਬਹੁਤ ਸ਼ਲਾਘਾਯੋਗ ਹੈ, ਪਰ ਇਹ ਇੱਦਾਂ ਚੱਲਦਾ ਰਹਿਣਾ ਚਾਹੀਦਾ। ਸਾਨੂੰ ਆਮ ਜਨਤਾ ਦੀ ਸਪੋਰਟ ਚਾਹੀਦੀ ਹੈ ਤਾਂ ਕਿ ਇਹ ਮੂਵਮੈਂਟ ਜਿਹੜੀ ਹੈ ਇੱਥੇ ਹੀ ਖਤਮ ਨਾ ਹੋਵੇ ਤੇ ਅੱਗੇ ਚੱਲਦੀ ਰਹੇ।
ਹਾਂਜੀ, ਅਸੀਂ ਜਿਹੜੇ ਬੰਗਾਲ ਦੇ ਵਿੱਚ ਰੇਪ ਔਰ ਮਰਡਰ ਹੋਇਆ ਹੈ, ਉਹਦੇ ਨਾਲ ਅਸੀਂ ਉਹਦੇ ਸਪੋਰਟ ਵਿੱਚ ਇੱਥੇ ਸਟ੍ਰਾਈਕ ਕਰ ਰਹੇ ਹਾਂ। ਅੱਜ ਫੁੱਲ ਡੇ ਸਟ੍ਰਾਈਕ ਹੈਗੀ ਹੈ। ਪੂਰੇ ਹਿੰਦੁਸਤਾਨ ਦੇ doctors ਸਟ੍ਰਾਈਕ ਤੇ ਹੈਗੇ ਨੇ। ਓਪੀਡੀ ਬੰਦ, ਇੰਡੋਰ ਸਿਰਫ ਚੱਲ ਰਹੇ ਨੇ, ਐਮਰਜੈਂਸੀ ਸਰਵਿਸ ਚੱਲ ਰਹੀਆਂ ਨੇ, ਓਪੀਡੀ ਬੰਦ।